ਤੇ ਗੁੱਡਾਂ 'ਚ ਸਰਬਲੋ ਦੇ ਕੜੇ ਆ। ਉਹ ਜੰਨਾਂ ਤੁਹਾਡੀਆਂ 'ਚ ਘੋੜੀਆਂ ਨੱਚਦੀਆਂ ਤੇ ਕੋਠੀਆਂ 'ਚ ਨਾੜ ਗਿਆਰਾਂ ਖੜੇ ਆ। ਫਾਂਸੀ ਦੇ ਰੱਸੇ ਚੁੰਮ ਕੇ ਤੁਸੀਂ ਤੋੜਿਆ ਗੁਲਾਮੀ ਦੇ ਸੰਗਲ ਨੂੰ। ਉਹ ਤੰਗਲੀ ਜਿੱਡੇ ਨੇਜੇ ਤੇ ਉਹ ਤੁਸੀਂ ਟੰਗ ਲਿਆ ਮੱਸੇ ਰੰਗੜ ਨੂੰ। ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਖਾਤਰ ਲਾਏ ਧਰਨੇ ਤੁਸੀਂ। ਪਿੰਡਾਂ 'ਚੋਂ ਭਰ ਭਰ ਤੋੜੀਆਂ ਟਰਾਲੀਆਂ, ਰੋਕਣ ਨੂੰ ਫਿਰਦਾ ਸੀ ਹਰਿਆਣੇ 'ਚ ਖੱਟਰ ਤੁਹਾਨੂੰ, ਪਰ ਤੁਸੀਂ ਭਾਂਦੇ ਆਏ ਆ ਟਾਲੀਆਂ। ਮੂਹਰੇ ਲਾ ਕੇ ਬੈਰੀਗੇਟ ਰੋਕਣ ਨੂੰ ਫਿਰਦੇ ਸੀ ਫਾਰਮ ਟਰੈਕ। ਭੋਰਾ ਪਰਵਾਹ ਨਹੀਂ ਕੀਤੀ ਲੋਕਤੰਤਰ ਦੀ। ਤੀਜੇ ਲੋਕ ਧੱਕਦੇ ਕੰਟੇਨਰ ਤੁਸੀਂ, ਚਿੜੀ ਥੱਲੇ ਨਹੀਂ ਹੋਣ ਦਿੱਤੀ ਸਲਾਂਸਰ ਦੀ। ਅਥਰੂ ਗੈਸ ਦੇ ਗੋਲੇ ਵਰੇ, ਤੂੰ ਚਿਹਰੇ ਵੇਖ ਜਵਾਨਾਂ ਦੇ। ਉਹ ਦਿੱਲੀ ਦੀ ਹਿੱਕ ਤੇ ਗੜਦੇ ਸੀ ਤੰਬੂ ਤੇ ਲੰਗਰ ਚੱਲਦੇ ਸੀ ਬਦਾਮਾਂ ਦੇ। ਉਹ ਜੰਗਲਾਂ 'ਚ ਰਾਤਾਂ ਕੱਟਣ ਵਾਲੀ ਕੌਮ ਆ ਇਹ, ਪਰਵਾਹ ਨਹੀਂ ਕਰਦੀ ਮੌਤ ਦੀ। ਟਵਿੱਟਰ ਤੇ ਟਵੀਟ ਕਰ ਕਰਕੇ ਜੀਭ ਕਢਾਤੀ ਸੀ ਕੰਗਣਾ ਰਣੌਤ ਦੀ। ਪਿੰਡਾਂ ਨੂੰ ਮੁੜਾਂਗੇ ਹੱਕ ਲੈ ਕੇ ਘਰੇ ਕਹਿ ਕੇ ਆਏ ਸੀ, ਭਾਵੇਂ ਬਹੁਤ ਉੱਥੇ ਕੱਟੀਆਂ ਸੀ ਤੰਗੀਆਂ। ਤੇ ਆਪਾਂ ਉਹ ਕਿਸਾਨ ਮੋਰਚਾ ਵੀ ਜਿੱਤਿਆ, ਇਹਦਾ ਵੀ ਸਾਨੂੰ ਬੜਾ ਇੱਕ ਜਨੂਨ ਹੈ। ਅਸੀਂ ਏਕਾ ਕੀਤਾ ਤੇ ਅਸੀਂ ਜਿੱਤਿਆ। ਅੱਜ ਆਪਾਂ ਬਾਈ ਦਾ ਸਾਥ ਦਈਏ, ਕਿਉਂਕਿ ਜਿਹੜੇ ਪੰਜਾਬ ਦੇ ਨੌਜਵਾਨ, ਚਾਹੇ ਦੀਪ ਸਿੱਧੂ, ਲੱਖਾ ਸਿਧਾਣਾ, ਜਿੰਨੇ ਵੀ ਨੌਜਵਾਨ ਜਿਹੜੇ ਪੰਜਾਬ ਦੀ ਖਾਤਰ ਬੋਲਦੇ, ਉਹਨਾਂ ਨਾਲ ਕੀ ਹੁੰਦਾ ਤੁਹਾਨੂੰ ਪਤਾ। ਤੇ ਇਹ ਇਹ ਧੌਣ ਉੱਚੀ ਕਰਕੇ ਜਿਉਣਾ ਜਾਣਦੇ ਆ ਪੰਜਾਬ ਦੇ ਨੌਜਵਾਨ, ਪੰਜਾਬ ਦੇ ਗੱਭਰੂ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਸਰਦਾਰੀਆਂ ਬਖਸ਼ੀਆਂ। ਸਾਡੇ ਪੰਜਾਬੀਆਂ ਦਾ ਖੂਨ ਇਹੋ ਜਿਹਾ, ਇਹ ਧੌਣ ਉੱਚੀ ਕਰਕੇ ਜਿਉਣਾ ਜਾਣਦੇ। ਆਓ ਪੰਜਾਬ ਦੇ ਗੱਭਰੂਆਂ ਦੀ ਸਿਫਤ, ਪੰਜਾਬ ਦੇ ਜਵਾਨਾਂ ਦੀ ਸਿਫਤ ਇੰਟਰਨੈਸ਼ਨਲ ਬਲਕਰਨ ਸਿੰਘ ਬਾਜ ਦਾ dhadi ਜੱਥਾ ਇਸ ਤਰ੍ਹਾਂ ਬਿਆਨ ਕਰ ਰਿਹਾ ਬਈ।
ਧੌਣ ਉੱਚੀ ਕਰਕੇ ਜਿਉਣਾ ਜਾਣਦੇ
gabbrupunjabde, ਧੌਣ ਉੱਚੀ ਕਰਕੇ ਜਿਉਣਾ ਜਾਣਦੇ gabbrupunjabde.
ਨਹੀਂ ਡਰ ਸਹਿਣਾ ਨਾ ਕਿਸੇ ਦਾ ਮੰਨਣਾ ਕਿਹਾ ਸਤਿਗੁਰ ਨੇ।
ਲਾ ਕੇ ਅਣਖਾਂ ਦੀ ਦਿੱਤੀ ਗੁੜਤੀ ਵਾਸੀ ਅਨੰਦਪੁਰ ਨੇ।
ਨਹੀਂ ਡਰ ਸਹਿਣਾ ਨਾ ਕਿਸੇ ਦਾ ਮੰਨਣਾ ਕਿਹਾ ਸਤਿਗੁਰ ਨੇ।
ਪੁੱਠ ਲਾ ਕੇ ਅਣਖਾਂ ਦੀ ਦਿੱਤੀ ਗੁੜਤੀ ਵਾਸੀ ਅਨੰਦਪੁਰ ਨੇ।
ਕੰਡਿਆਂ ਦੀ ਸੇਜ ਉੱਤੇ ਸੌਣਾ ਜਾਣਦੇ
gabbrupunjabde,
ਧੌਣ ਉੱਚੀ ਕਰਕੇ ਜਿਉਣਾ ਜਾਣਦੇ
gabbrupunjabde, ਹੋ ਧੌਣ ਉੱਚੀ ਕਰਕੇ ਜਿਉਣਾ ਜਾਣਦੇ gabbrupunjabde.
ਭੀਖ ਨਹੀਂ ਡੋਲਿਆਂ ਦੇ ਜ਼ੋਰ ਤੇ ਲਈਆਂ ਅਸੀਂ ਕਾਮਯਾਬੀਆਂ।
ਸਿਰ ਲੱਥ ਸਿੰਘਾਂ ਨੇ ਜੋ ਕੀਤੀ ਮੌਤ ਤੋਂ ਵਾਰੀਆਂ ਨਵਾਬੀਆਂ।
ਭੀਖ ਨਹੀਂ ਡੋਲਿਆਂ ਦੇ ਜ਼ੋਰ ਤੇ ਉੱਤੇ ਲਈਆਂ ਕਾਮਯਾਬੀਆਂ।
ਸਿਰ ਲੱਥ ਸਿੰਘਾਂ ਨੇ ਜੋ ਕੀਤੀ ਮੌਤ ਤੋਂ ਵਾਰੀਆਂ ਨਵਾਬੀਆਂ।
ਕੰਡਿਆਂ ਦੀ ਸੇਜ ਤੇ ਵੀ ਸੋਣਾ ਜਾਣਦੇ ਗੱਬਰੂ ਪੰਜਾਬ ਦੇ।
ਹੋ ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਬਰੂ ਪੰਜਾਬ ਦੇ। ਹੋ ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਬਰੂ ਪੰਜਾਬ ਦੇ।
ਜਦੋਂ ਕਦੇ ਰੰਗ ਵਿੱਚ ਹੋਣ ਸੂਰਮੇ ਨੇ ਵਜਾਉਂਦੇ ਤਾਲੀਆਂ।
ਜਦੋਂ ਕਦੇ ਅਣਖਾਂ ਦੀ ਗੱਲ ਛਿੜ ਪਏ ਚੱਕਦੇ ਦਨਾਲੀਆਂ।
ਜਦੋਂ ਕਦੇ ਰੰਗ ਵਿੱਚ ਹੋਣ ਸੂਰਮੇ ਨੇ ਵਜਾਉਂਦੇ ਤਾਲੀਆਂ।
ਜਦੋਂ ਕਦੇ ਅਣਖਾਂ ਦੀ ਗੱਲ ਛਿੜ ਪਏ ਚੱਕਦੇ ਦਨਾਲੀਆਂ।
ਵੈਰੀ ਦੇ ਦਲਾਂ ਨੂੰ ਠੱਲ ਪਾਉਣਾ ਜਾਣਦੇ ਗੱਬਰੂ ਪੰਜਾਬ ਦੇ।
ਹੋ ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਬਰੂ ਪੰਜਾਬ ਦੇ। ਹੋ ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਬਰੂ ਪੰਜਾਬ ਦੇ।
ਮੁਗਲਾਂ ਤੋਂ ਖੋ ਕੇ ਘਰੋਂ ਘਰੀ ਛੱਡੀਆਂ ਕੰਨਿਆਂ ਲਬਾਣੀਆਂ।
ਸੋ ਜਾ ਪੁੱਤ ਨਹੀਂ ਤਾਂ ਸਿੰਘ ਆ ਜਾਣਗੇ ਕਹਿੰਦੀਆਂ ਪਠਾਣੀਆਂ।
ਮੁਗਲਾਂ ਤੋਂ ਖੋ ਕੇ ਘਰੋਂ ਘਰੀ ਛੱਡੀਆਂ ਕੰਨਿਆਂ ਲਬਾਣੀਆਂ।
ਸੋ ਜਾ ਪੁੱਤ ਨਹੀਂ ਤਾਂ ਸਿੰਘ ਆ ਜਾਣਗੇ ਕਹਿੰਦੀਆਂ ਪਠਾਣੀਆਂ।
ਵੈਰੀ ਦੇ ਦਲਾਂ ਨੂੰ ਠੱਲ ਪਾਉਣਾ ਜਾਣਦੇ ਗੱਬਰੂ ਪੰਜਾਬ ਦੇ।
ਹੋ ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਬਰੂ ਪੰਜਾਬ ਦੇ। ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਬਰੂ ਪੰਜਾਬ ਦੇ। ਹੋ ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਬਰੂ ਪੰਜਾਬ ਦੇ।
ਹੋ ਕੌਮਾਂ ਹੀ ਜੱਗ ਤੇ ਜਿਉਂਦੀਆਂ ਨੇ, ਹੋ ਕੌਮਾਂ ਹੀ ਜੱਗ ਤੇ ਜਿਉਂਦੀਆਂ ਨੇ, ਜਿਹੜੀਆਂ ਕੌਮਾਂ ਨੂੰ ਮਰਨ ਦਾ ਝੱਲ ਪੈ ਜੇ। ਹੋ ਅੰਤ ਪੈਂਦਾ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਭਾਵੇਂ ਕੱਲ ਪੈ ਜੇ। ਅਸੀਂ ਆਉਣ ਵਾਲੇ ਤੀਰ ਹਾਂ ਚੋ ਕਦੇ ਨਾ ਉੱਕੇ, ਅਸੀਂ ਵੈਰੀ ਦੀ ਹਿੱਕ ਪਾੜ ਕੇ ਲੰਘ ਜਾਈਏ ਸੁੱਕੇ। ਸੱਚੀ ਗੱਲ ਹੈ ਚੀਮਿਆਂ ਸਾਡੇ ਤੇ ਢੁਕੇ। ਸਾਨੂੰ ਮਾਰਨ ਵਾਲੇ ਮੁੱਕ ਗਏ ਪਰ ਅਸੀਂ ਨਾ ਮੁੱਕੇ।
ਜੀਓ।
ਸਾਨੂੰ ਮਾਰਨ ਵਾਲੇ ਮੁੱਕ ਗਏ ਪਰ ਅਸੀਂ ਨਾ ਮੁੱਕੇ।